ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਦੀ ਮੌਜੂਦਾ ਸਰਕਾਰ ਬਦਲਾਅ ਦੇ ਨਾਅਰੇ ਤੋਂ ਬਣੀ ਸੀ। ਜੋ ਸਤਾਰਾਂ ਸਾਲਾਂ ਦੇ ਵਿੱਚ ਨਹੀਂ ਹੋਇਆ, ਉਹ ਕਰਕੇ ਦਿਖਾਵਾਂਗੇ, ਇਹ ਹੋਕਾ ਦਿੱਤਾ ਗਿਆ ਸੀ। ਕਈ ਵਾਰ ਇਸੇ ਨਾਅਰੇ ਕਰਕੇ ਸਰਕਾਰ ਨੂੰ ਮਜ਼ਾਕ ਦਾ ਪਾਤਰ ਵੀ ਬਣਨਾ ਪਿਆ ਹੈ। ਵਿਰੋਧੀ ਅਕਸਰ ਕਿਸੇ ਵੀ ਅਣਸੁਖਾਵੀਂ ਘਟਨਾ ਤੇ ਇਹੀ ਪ੍ਰਸ਼ਨ ਪੁੱਛਦੇ ਹਨ ਕਿ ਕੀ ਆਹ ਬਦਲਾਵ ਹੈ? ਪਰ ਹੁਣ ਇੱਕ ਖਬਰ ਸਾਹਮਣੇ ਅਜਿਹੀ ਆਈ ਹੈ ਜੋ ਸ਼ਾਇਦ ਤੁਸੀਂ ਪਹਿਲਾਂ ਕਦੇ ਵੀ ਨਹੀਂ ਸੁਣੀ ਹੋਣੀ। ਜੋ ਕੰਮ ਸਰਕਾਰ ਨੇ ਕਰਨਾ ਹੁੰਦਾ ਹੈ, ਉਹ ਲੋਕ ਕਰ ਰਹੇ ਹਨ ਤੇ ਸਰਕਾਰ ਕੰਮ ਕਰਨ ਦੀ ਬਜਾਏ ਲੋਕਾਂ ਦੇ ਰਾਹ ਦੇ ਵਿੱਚ ਅੜਿੱਕਾ ਬਣ ਰਹੀ ਹੈ, ਕੰਮ ਰੋਕਣ ਦੇ ਯਤਨ ਕੀਤੇ ਜਾ ਰਹੇ ਹਨ। karsewa ਜਥਾ ਕਿਲ੍ਹਾ ਆਨੰਦਗੜ੍ਹ ਸਾਹਿਬ, ਜੋ ਕਿ ਆਮ ਪਬਲਿਕ ਤੋਂ ਪੈਸਾ ਇਕੱਠਾ ਕਰਕੇ karsewa ਦੇ ਜ਼ਰੀਏ ਚਾਰ ਲੇਨ ਸੜਕ ਬਣਾ ਰਿਹਾ ਸੀ, ਉਸ ਨੂੰ ਪੰਜਾਬ ਸਰਕਾਰ ਦੇ ਦੋ ਵਿਭਾਗਾਂ ਨੇ ਨੋਟਿਸ ਜਾਰੀ ਕਰ ਦਿੱਤਾ ਹੈ। ਰੋਪੜ ਜ਼ਿਲ੍ਹੇ ਦੀ ਇੱਕ ਧਾਰਮਿਕ ਸੰਸਥਾ ਦੇ ਸੜਕ ਨਿਰਮਾਣ ਕਰਨ ਦੇ ਇਸ ਫੈਸਲੇ ਨੇ ਦੋ ਸਰਕਾਰੀ ਵਿਭਾਗਾਂ ਦੇ ਅਫਸਰਾਂ ਦੀ ਨੀਂਦ ਉਡਾ ਦਿੱਤੀ ਹੈ ਤੇ ਉਹਨਾਂ ਨੇ ਇਹ ਕਹਿ ਕੇ ਨੋਟਿਸ ਜਾਰੀ ਕੀਤੇ ਹਨ ਕਿ ਨਿਯਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਪਿਛਲੇ ਸਾਲ ਹੀ ਇਸ karsewa ਜਥਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਰੋਪੜ ਜ਼ਿਲ੍ਹੇ ਦੇ ਵਿੱਚ ਪੋਜੋਵਾਲ ਤੋਂ ਅਨੰਦਪੁਰ ਸਾਹਿਬ ਰੋਡ ਦੇ ਇੱਕ ਅੱਠ ਕਿਲੋਮੀਟਰ ਦਾ ਟੋਟਾ ਖਾਨਪੁਰ ਖੂਹੀ ਤੋਂ ਸਿੰਘਪੁਰ ਏਰੀਆ ਇਹਦੇ ਵਿਚਾਲੇ ਜਿਹੜਾ ਪੈਂਦਾ ਸੀ, ਉਸ ਨੂੰ ਬਣਾਉਣ ਦਾ ਬੀੜਾ ਚੁੱਕਿਆ ਸੀ ਬਿਨਾਂ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਮਦਦ ਤੋਂ ਅਤੇ ਪੂਰੀ ਤਰ੍ਹਾਂ ਦੇ ਨਾਲ ਲੋਕਾਂ ਤੋਂ ਪੈਸਾ ਇਕੱਠਾ ਕਰਕੇ ਵਲੰਟੀਅਰ ਲੇਬਰ ਦੇ ਜ਼ਰੀਏ। karsewa ਦਾ ਪੰਜਾਬ ਦੇ ਲੋਕਾਂ ਨੂੰ ਤਾਂ ਪਤਾ ਹੀ ਹੈ ਕਿ karsewa ਦੇ ਵਿੱਚ ਸਾਰਾ ਜੋ ਵੀ ਕੰਮਕਾਰ ਹੁੰਦਾ ਹੈ, ਜੋ ਖਰਚ ਹੁੰਦਾ ਹੈ, ਜੋ ਹੱਥੀਂ ਕੰਮ ਕੀਤਾ ਜਾਂਦਾ ਹੈ, ਉਹ ਸਾਰੀ ਲੋਕਾਂ ਦੇ ਵੱਲੋਂ ਸੇਵਾ ਦੇ ਰੂਪ ਦੇ ਵਿੱਚ ਹੀ ਕੀਤਾ ਜਾਂਦਾ ਹੈ। ਉਹਦੇ ਵਿੱਚ ਕਿਸੇ ਵੀ ਪੇਡ ਸਰਵਿਸ ਨੂੰ ਜਿਹੜਾ ਹੈ ਵਰਤਿਆ ਨਹੀਂ ਜਾਂਦਾ। ਜੋ ਕੁਝ ਵੀ ਹੁੰਦਾ ਹੈ, ਉਹ ਲੋਕ ਇਕੱਠੇ ਹੋ ਕੇ ਖੁਦ ਕਰਦੇ ਨੇ। ਸੋ ਉਸ ਤਰੀਕੇ ਦੇ ਨਾਲ ਹੀ ਇਹ ਸੜਕ ਬਣਾਈ ਜਾ ਰਹੀ ਸੀ ਔਰ ਇਸ ਪ੍ਰੋਜੈਕਟ ਦੀ ਸ਼ੁਰੂਆਤ ਸੋਲਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਕੀਤੀ ਗਈ ਸੀ ਤੇ ਟੀਚਾ ਇਹ ਮਿੱਥਿਆ ਗਿਆ ਸੀ ਕਿ ਇੱਕ ਤੰਗ ਜਿਹੀ ਟੋਇਆਂ ਨਾਲ ਭਰੀ ਹੋਈ ਸੜਕ ਨੂੰ ਸੱਠ ਫੁੱਟ ਚੌੜੀ ਚਾਰ ਲੇਨ ਦੀ ਮਾਡਰਨ ਸੜਕ ਦੇ ਵਿੱਚ ਬਦਲ ਦਿੱਤਾ ਜਾਵੇਗਾ, ਉੱਥੇ ਉਸ ਨਵੀਂ ਸੜਕ ਦਾ ਨਿਰਮਾਣ ਕੀਤਾ ਜਾਵੇਗਾ। ਤੇ ਲੋਕਾਂ ਦੇ ਦੱਸਣ ਮੁਤਾਬਕ ਇਹ ਸੜਕ ਬਣਾਉਣਾ ਬਹੁਤ ਜ਼ਰੂਰੀ ਸੀ ਤੇ ਪ੍ਰਸ਼ਾਸਨ ਤੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਸੜਕ ਦਾ ਟੋਟਾ ਬਣਾਇਆ ਜਾਵੇ, ਲੇਕਿਨ ਪ੍ਰਸ਼ਾਸਨ ਉਸ ਨੂੰ ਲਗਾਤਾਰ ਨਜ਼ਰਅੰਦਾਜ਼ ਕਰ ਰਿਹਾ ਸੀ। ਪਰ ਇਸ ਪਹਿਲ ਕਦਮੀ ਦੇ ਉੱਤੇ ਜੰਗਲਾਤ ਵਿਭਾਗ ਤੇ P W D, public work department ਜਿਹੜਾ ਪੰਜਾਬ ਸਰਕਾਰ ਦਾ ਹੁੰਦਾ ਹੈ, ਉਸਨੇ ਇਤਰਾਜ਼ ਖੜ੍ਹੇ ਕਰ ਦਿੱਤੇ ਹਨ ਜੰਗਲਾਤ ਵਿਭਾਗ ਦਾ ਕਹਿਣਾ ਹੈ ਕਿ ਸੜਕ ਦਾ ਇੱਕ ਹਿੱਸਾ ਰਾਖਵੀਂ ਜਗ੍ਹਾ ਦੇ ਵਿੱਚੋਂ ਦੀ ਲੰਘਦਾ ਹੈ ਤੇ ਪੀਡਬਲਿਊਡੀ ਨੇ ਤਾਂ ਐਡੇ ਵੱਡੇ ਪੱਧਰ ਤੇ ਬੁਨਿਆਦੀ ਢਾਂਚੇ ਦੀ ਉਸਾਰੀ ਉਸ ਨੂੰ ਕਿਸੇ ਗੈਰ ਸਰਕਾਰੀ ਸੰਸਥਾ ਵੱਲੋਂ ਬਣਾਏ ਜਾਣ ਦੇ ਉੱਤੇ ਕਾਨੂੰਨੀ ਹੋਣ ਦੇ ਸਵਾਲ ਵੀ ਖੜ੍ਹੇ ਕਰ ਦਿੱਤੇ ਨੇ। ਮਤਲਬ ਇਹ ਕਿਹਾ ਗਿਆ ਹੈ ਕਿ ਇਹ ਕੰਮ ਗੈਰ ਕਾਨੂੰਨੀ ਹੈ, ਇਹਨੂੰ ਗੈਰ ਸਰਕਾਰੀ ਕੋਈ ਸੰਸਥਾ ਕਰ ਨਹੀਂ ਸਕਦੀ, ਇਹ ਜਿਹੜਾ ਤਰਕ ਦਿੱਤਾ ਗਿਆ ਹੈ। ਤਕਰੀਬਨ ਦੋ ਹਫ਼ਤੇ ਪਹਿਲਾਂ ਹੀ ਜੰਗਲਾਤ ਵਿਭਾਗ ਵੱਲੋਂ ਇੱਕ ਡੈਮੇਜ ਰਿਪੋਰਟ ਵੀ ਰਜਿਸਟਰ ਕੀਤੀ ਗਈ ਸੀ। ਜੇ ਇਹ ਡੈਮੇਜ ਰਿਪੋਰਟ ਕੀ ਹੁੰਦੀ ਹੈ? ਡੈਮੇਜ ਰਿਪੋਰਟ ਇੱਕ ਦਸਤਾਵੇਜ਼ ਹੈ ਜਿਸ ਦੇ ਵਿੱਚ ਜੰਗਲ ਦੀ ਸਿਹਤ ਤੇ ਸਾਧਨਾਂ ਨੂੰ ਹੋਏ ਨੁਕਸਾਨ ਦਾ ਪੂਰਾ ਵੇਰਵਾ ਦਿੱਤਾ ਜਾਂਦਾ ਹੈ, ਪੂਰੀ ਲਿਸਟ ਬਣਾਈ ਜਾਂਦੀ ਹੈ। ਔਰ ਇਸ ਲਿਸਟ ਦੇ ਵਿੱਚ ਕੀ ਕੀ ਹੈ? ਇਸ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਦਰਖਤ ਵੱਢਣ, ਕਬਜ਼ਾ ਕਰਨਾ, ਡੀਫੋਰੈਸਟੇਸ਼ਨ ਅਤੇ ਫੋਰੈਸਟ ਡੀਗ੍ਰੇਡੇਸ਼ਨ ਆਦਿ ਸਾਰੇ ਸ਼ਾਮਲ ਕੀਤੇ ਗਏ ਹਨ। ਜਦੋਂ ਗੜਸ਼ੰਕਰ ਦੇ ਜ਼ਿਲ੍ਹਾ ਜੰਗਲਾਤ ਅਫਸਰ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਨੋਟਿਸ ਜਾਰੀ ਕਰਨ ਦੀ ਤੇ ਡੈਮੇਜ ਰਿਪੋਰਟ ਦਰਜ ਕਰਨ ਦੀ ਦੋਨਾਂ ਦੀ ਪੁਸ਼ਟੀ ਕਰ ਦਿੱਤੀ ਹੈ ਕਿ ਹਾਂ, ਇਹ ਦੋਨੋਂ ਕੰਮ ਹੀ ਕੀਤੇ ਗਏ ਨੇ। ਉਹ ਕਹਿੰਦੇ ਹਨ ਕਿ ਜੰਗਲਾਤ ਵਿਭਾਗ ਦੀ ਜ਼ਮੀਨ ਬਿਨਾਂ ਇਜਾਜ਼ਤ ਲਏ ਵਰਤੀ ਜਾ ਰਹੀ ਹੈ, ਇਹ ਨਿਯਮਾਂ ਦੀ ਉਲੰਘਣਾ ਹੈ। ਅਸੀਂ ਕੁਝ ਇਜਾਜ਼ਤਾਂ ਪਹਿਲਾਂ ਪੀਡਬਲਿਊਡੀ ਨੂੰ ਜਾਰੀ ਕੀਤੀਆਂ ਸੀ, ਪਰ ਕਿਸੇ ਵੀ ਧਾਰਮਿਕ ਸੰਸਥਾ ਨੂੰ ਜੰਗਲਾਤ ਵਿਭਾਗ ਦੇ ਵੱਲੋਂ ਕੋਈ ਵੀ ਇਜਾਜ਼ਤ ਨਹੀਂ ਦਿੱਤੀ ਗਈ ਹੈ, ਕੋਈ ਵੀ ਕਿਸੇ ਵੀ ਤਰੀਕੇ ਦੀ ਪਰਮਿਸ਼ਨ ਨਹੀਂ ਦਿੱਤੀ ਗਈ। ਪੀਡਬਲਿਊਡੀ ਦੇ ਐਗਜ਼ੈਕਟਿਵ ਇੰਜੀਨੀਅਰ ਤਜਿੰਦਰ ਸਿੰਘ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਵਿਭਾਗ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਹੈ। ਹੁਣ ਬਾਬਾ ਸੁੱਚਾ ਸਿੰਘ ਦੀ ਅਗਵਾਈ ਹੇਠ ਚੱਲਦਾ ਇਹ ਜਥਾ ਹੈ ਤੇ ਪ੍ਰੋਜੈਕਟ ਦੀ ਦੇਖ ਰੇਖ ਕਰ ਰਹੇ ਬਾਬਾ ਸਤਨਾਮ ਸਿੰਘ ਦਾ ਕਹਿਣਾ ਹੈ ਕਿ ਅਸੀਂ ਇੱਥੇ ਨਾ ਤਾਂ ਚੋਣਾਂ ਲੜਨੀਆਂ ਨੇ ਤੇ ਨਾ ਹੀ ਕੋਈ ਸਾਨੂੰ ਮਸ਼ਹੂਰੀ ਚਾਹੀਦੀ ਹੈ। ਲੋਕਾਂ ਦੀ ਇਹ ਮੰਗ ਸੀ, ਇਸ ਦੇ ਲਈ ਅਸੀਂ ਇਹ ਕੰਮ ਕਰ ਰਹੇ ਹਾਂ। ਸੜਕ ਦੀ ਹਾਲਾਤ ਇੰਨੀ ਖਰਾਬ ਸੀ ਕਿ ਜਾਨ ਦਾ ਖਤਰਾ ਸੀ। ਐਕਸੀਡੈਂਟ ਹੋਣਾ ਇਸ ਸੜਕ ਦੇ ਟੋਟੇ ਤੇ ਬੜੀ ਆਮ ਗੱਲ ਸੀ, ਬਹੁਤ ਵੱਡੀ ਗਿਣਤੀ ਦੇ ਵਿੱਚ ਐਕਸੀਡੈਂਟ ਹੋ ਰਹੇ ਸੀ। ਸੜਕ ਪਹਿਲਾਂ ਸਿਰਫ ਗਿਆਰਾਂ ਫੁੱਟ ਚੌੜੀ ਸੀ, ਬਾਅਦ ਵਿੱਚ ਸਰਕਾਰ ਨੇ ਇਸ ਸੜਕ ਨੂੰ ਅਠਾਰਾਂ ਫੁੱਟ ਚੌੜੀ ਕਰ ਦਿੱਤਾ, ਪਰ ਹਜੇ ਵੀ ਇਹ ਨਾਕਾਫੀ ਹੈ ਕਿਉਂਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ, ਨੈਣਾ ਦੇਵੀ ਤੇ ਕੀਰਤਪੁਰ ਸਾਹਿਬ ਨੂੰ ਜਾਣ ਵਾਲੇ ਸ਼ਰਧਾਲੂ ਜਿਹੜੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਇਸ ਸੜਕ ਤੋਂ ਗੁਜ਼ਰਦੇ ਹਨ। ਅਸੀਂ ਸੱਠ ਫੁੱਟੀ ਚਾਰ ਲੇਨ ਦੀ ਸੜਕ ਬਣਾਉਣ ਦੇ ਨਾਲ ਨਾਲ ਇਹ ਸਾਰਾ ਟੋਟਾ ਜਿੰਨਾ ਵੀ ਹੈ ਉਸ ਤੇ ਵਿਰਾਸਤੀ ਫਲਾਂ ਤੇ ਦਵਾਈਆਂ ਵਾਲੇ ਬੂਟੇ ਵੀ ਲਾਵਾਂਗੇ। ਇਹ ਸਾਰੇ ਸਾਡੇ ਜਿਹੜਾ ਜਥਾ ਹੈ ਉਹਦੇ ਵੱਲੋਂ ਹੀ ਲਗਾਏ ਜਾਣਗੇ।
ਲੋਕਲ ਲੋਕ ਸ਼ਰਧਾ ਨਾਲ ਦਾਨ ਦੇ ਰਹੇ ਹਨ ਤੇ ਫਿਰ ਇੱਕ ਸੇਵਾ toll ਜਿਹੜਾ ਹੈ ਉਹ ਵੀ ਇਸ ਸੜਕ ਤੇ ਲਗਾਇਆ ਗਿਆ ਹੈ, ਜਿੱਥੇ ਸੜਕ ਦੇ ਗੁਜ਼ਰਨ ਵਾਲੇ ਲੋਕ ਆਪਣੀ ਮਰਜ਼ੀ ਤੇ ਸ਼ਰਧਾ ਦੇ ਨਾਲ ਜੋ ਵੀ ਦੇਣਾ ਚਾਹੁੰਦੇ ਨੇ ਉਹ ਦੇ ਸਕਦੇ ਨੇ। ਜਿਹੜੇ ਨਹੀਂ ਦਿੰਦੇ ਉਹਨਾਂ ਦੇ ਨਾਲ ਅਸੀਂ ਕੋਈ ਧੱਕਾ ਨਹੀਂ ਕਰਦੇ, ਉਹਨਾਂ ਦੇ ਉੱਪਰ ਕੋਈ ਦਬਾਅ ਨਹੀਂ ਪਾਇਆ ਜਾਂਦਾ। ਅਸੀਂ ਲੰਗਰ ਤੇ ਚਾਹ ਪਾਣੀ ਦੀ ਸੇਵਾ ਵੀ ਕਰ ਰਹੇ ਹਾਂ, ਇਹ ਬਾਬਾ ਸਤਨਾਮ ਸਿੰਘ ਜੀ ਕਹਿੰਦੇ ਨੇ, ਜਵਾਬ ਦਿੰਦੇ ਨੇ। ਸਥਾਨਕ ਲੋਕਾਂ ਦਾ ਸਾਥ ਵੀ ਇਹਨਾਂ ਨੂੰ ਮਿਲ ਰਿਹਾ ਹੈ ਤੇ ਲੋਕਾਂ ਦਾ ਇਹ ਕਹਿਣਾ ਹੈ ਕਿ ਜੇ ਸਰਕਾਰ ਨੇ ਸਾਡੀ ਨਹੀਂ ਸੁਣੀ ਤਾਂ ਹੀ ਸਾਨੂੰ ਮਜਬੂਰੀ ਦੇ ਵਿੱਚ ਇਹ ਕੰਮ ਕਰ ਕਰਨਾ ਪੈ ਰਿਹਾ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਇਜਾਜ਼ਤ ਲੈਣੀ ਨਹੀਂ ਚਾਹੀਦੀ ਜਾਂ ਇਜਾਜ਼ਤ ਲੈਣੀ ਜ਼ਰੂਰੀ ਨਹੀਂ ਹੁੰਦੀ, ਪਰ ਉਦੋਂ ਸਰਕਾਰ ਕਿੱਥੇ ਸੀ ਜਦੋਂ ਇੱਥੇ ਐਕਸੀਡੈਂਟਾਂ ਦੇ ਵਿੱਚ ਲੋਕ ਮਰ ਰਹੇ ਸੀ ਤੇ ਐਂਬੂਲੈਂਸਾਂ ਵੀ ਮਰੀਜ਼ਾਂ ਤੱਕ ਪਹੁੰਚ ਨਹੀਂ ਰਹੀਆਂ ਸੀ, ਉਦੋਂ ਸਰਕਾਰ ਕਿੱਥੇ ਸੀ, ਇਹ ਪ੍ਰਸ਼ਨ ਪੁੱਛਿਆ ਜਾ ਰਿਹਾ ਹੈ। ਅਸੀਂ ਆਪਣੇ ਲਈ ਥੋੜ੍ਹਾ ਕੁਛ ਮੰਗ ਰਹੇ ਹਾਂ, ਇਹ ਤਾਂ ਲੋਕਾਂ ਦਾ ਕੰਮ ਹੈ। ਬਾਬਾ ਸਤਨਾਮ ਸਿੰਘ ਕਹਿੰਦੇ ਨੇ ਕਿ ਸਾਨੂੰ ਕੋਈ ਨੋਟਿਸ ਹਜੇ ਤੱਕ ਸਰਕਾਰ ਵੱਲੋਂ ਨਹੀਂ ਮਿਲਿਆ ਹੈ। ਜੇ ਪ੍ਰਸ਼ਾਸਨ ਸਾਨੂੰ ਕੰਮ ਬੰਦ ਕਰਨ ਲਈ ਕਹੇਗਾ ਤਾਂ ਅਸੀਂ ਕੰਮ ਬੰਦ ਕਰ ਦਿਆਂਗੇ। ਅਸੀਂ ਇਹ ਕੰਮ ਕਿਸੇ ਜਾਤੀ ਲਾਭ ਦੇ ਲਈ ਨਹੀਂ ਕਰ ਰਹੇ, ਜਨਤਾ ਵਾਸਤੇ ਹੈ। ਲੋਕਾਂ ਨੂੰ ਸੁਰੱਖਿਅਤ ਸੜਕ ਮਿਲ ਜਾਏ ਇਹ ਜ਼ਰੂਰੀ ਹੈ, ਇਸੇ ਲਈ ਅਸੀਂ ਇਹ ਸਾਰਾ ਕੰਮ ਕੀਤਾ ਹੈ, ਇਹ ਬੀੜਾ ਚੱਕਿਆ ਹੈ। ਪਰ ਸਰਕਾਰੀ ਸੂਤਰ ਇਹ ਕਹਿੰਦੇ ਨੇ ਕਿ ਸੜਕ ਬਣਾਉਣ ਦੇ ਲਈ ਆਮ ਲੋਕਾਂ ਤੋਂ ਮੋਟੀ ਰਕਮ ਜਿਹੜੀ ਹੈ ਉਹ ਇਕੱਠੀ ਕੀਤੀ ਗਈ ਹੈ, ਬਹੁਤ ਵੱਡਾ ਪੈਸਾ ਇਸ ਦੇ ਵਿੱਚ ਇਨਵੋਲਵ ਹੈ। ਹੁਣ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਸੜਕ ਬਣਾਉਣੀ ਹੈ ਤਾਂ ਸੜਕ ਬਣਾਉਣ ਦੇ ਲਈ ਕਰੋੜਾਂ ਰੁਪਏ ਚਾਹੀਦੇ ਹਨ ਤੇ ਕਿਸੇ ਦੇ ਕੋਲ ਵੀ ਇਹ ਪੈਸੇ ਨਹੀਂ ਹੁੰਦੇ। ਇਸ ਲਈ ਲੋਕਾਂ ਤੋਂ ਦਾਨ ਲੈਣਾ, ਲੋਕਾਂ ਤੋਂ ਇਕੱਠਾ ਕਰਨਾ ਇਹ ਜ਼ਰੂਰੀ ਹੈ, ਤਾਂ ਹੀ ਉਹ ਕੰਮ ਜਿਹੜਾ ਹੈ ਸਿਰੇ ਚੜ੍ਹਾਇਆ ਜਾ ਸਕਦਾ ਹੈ। ਪੈਸੇ ਦੀ ਲੋੜ ਤਾਂ ਹਰ ਕੰਮ ਦੇ ਵਿੱਚ ਪੈਂਦੀ ਹੀ ਪੈਂਦੀ ਹੈ ਔਰ karsewa ਦੇ ਵਿੱਚ ਵੀ ਲੋਕ ਆਪਣੇ ਇੱਛਾ ਦੇ ਨਾਲ, ਜੋ ਸ਼ਰਧਾ ਹੁੰਦੀ ਹੈ ਉਹਦੇ ਨਾਲ ਉਹ ਪੈਸਾ ਦਿੰਦੇ ਨੇ, ਉਹ ਪੈਸਾ ਇਕੱਠਾ ਕਰਕੇ ਉਸ ਕਿਸੇ ਵੀ ਕੰਮ ਦੇ ਲਈ ਵਰਤਿਆ ਜਾਂਦਾ ਹੈ। ਪਰ ਜੇ ਡੇਢ ਸਾਲ ਦੇ ਤਕਰੀਬਨ ਇਹ ਕੰਮ ਚੱਲਦੇ ਨੂੰ ਹੋ ਗਿਆ ਹੈ, ਉੱਥੇ ਪੈਸਾ ਲਗਾਤਾਰ ਇਕੱਠਾ ਕੀਤਾ ਜਾ ਰਿਹਾ ਹੈ, ਉਹ ਪੈਸੇ ਦਾ ਹਿਸਾਬ ਕਿਤਾਬ ਕੌਣ ਰੱਖ ਰਿਹਾ ਹੈ? ਕੀ ਹਿਸਾਬ ਕਿਤਾਬ ਵੀ ਜਨਤਾ ਨੂੰ ਦਿੱਤਾ ਜਾ ਰਿਹਾ ਹੈ, ਸਾਂਝਾ ਕੀਤਾ ਜਾ ਰਿਹਾ ਹੈ? ਕੀ ਜਿਹੜਾ toll ਲਿਆ ਜਾ ਰਿਹਾ ਹੈ ਵਾਕਿਆ ਹੀ ਉਹ ਬੰਦਾ ਆਪਣੀ ਮਰਜ਼ੀ ਦੇ ਨਾਲ ਬਿਨਾਂ ਕਿਸੇ ਦਬਾਅ ਤੋਂ ਦੇ ਰਿਹਾ ਹੈ ਜਾਂ ਲੰਘਣ ਵਾਲੇ ਹਰ ਵਿਅਕਤੀ ਤੋਂ ਇਹ ਵਸੂਲਿਆ ਹੀ ਜਾ ਰਿਹਾ ਹੈ, ਕੋਈ ਦਬਾਅ ਪਾ ਕੇ ਇਕੱਠਾ ਕੀਤਾ ਜਾ ਰਿਹਾ ਹੈ? ਤੇ ਕੀ ਇਸ toll ਦੀ ਕੋਈ ਪਰਚੀ ਵੀ ਦਿੱਤੀ ਜਾ ਰਹੀ ਹੈ, ਕੋਈ ਰਸੀਦ ਦਿੱਤੀ ਜਾ ਰਹੀ ਹੈ ਤਾਂ ਕਿ ਬਾਅਦ ਵਿੱਚ ਇਹ ਹਿਸਾਬ ਕੀਤਾ ਜਾ ਸਕੇ ਕਿ ਕਿੰਨਾ ਪੈਸਾ ਇਕੱਠਾ ਹੋਇਆ ਤੇ ਕਿੰਨਾ ਪੈਸਾ ਖਰਚ ਹੋਇਆ? ਪਰ ਆਮ ਤੌਰ ਤੇ karsewa ਵਾਲੇ ਕਿਸੇ ਵੀ ਚੀਜ਼ ਦਾ ਹਿਸਾਬ ਕਿਸੇ ਨੂੰ ਨਹੀਂ ਦਿੰਦੇ। ਉਹ ਉਦੋਂ ਹੀ ਬਸ ਅਰਦਾਸ ਕਰ ਦਿੰਦੇ ਨੇ ਕਿ ਹਾਂਜੀ ਕੰਮ ਨੇਪਰੇ ਚੜ੍ਹ ਗਿਆ, ਸਿਰੇ ਚੜ੍ਹ ਗਿਆ ਜੀ, ਤੇ ਅੱਗੇ ਕਿਸੇ ਹੋਰ ਪ੍ਰੋਜੈਕਟ ਨੂੰ ਫੜ ਲੈਂਦੇ ਨੇ। ਪਰ karsewa ਵਾਲਿਆਂ ਦੇ ਉੱਤੇ ਇਲਜ਼ਾਮ ਲੱਗਦੇ ਰਹੇ ਨੇ, ਇਹ ਨਹੀਂ ਕਿ ਕੋਈ ਪਹਿਲੀ ਵਾਰ ਇਲਜ਼ਾਮ ਲਾਏਗਾ। ਐਸ ਜੀ ਪੀ ਸੀ ਬਾਰੇ ਵੀ ਕਈ ਵਾਰ ਕਈ ਲੋਕਾਂ ਨੇ ਇਹ ਕਿਹਾ ਹੈ ਕਿ ਜੇ ਉਹ ਕਿਸੇ ਵੀ ਜਥੇ ਨੂੰ karsewa ਸੌਂਪਦੇ ਨੇ ਤਾਂ ਉਸ karsewa ਦੇ ਵਿੱਚ ਸੌਂਪਣ ਦੇ ਲਈ ਲੱਖਾਂ ਰੁਪਏ ਜਿਹੜਾ ਹੈ ਉਹ ਹੱਥ ਇੱਧਰ ਉੱਧਰ ਹੁੰਦੇ ਨੇ, ਲੈ ਦਿੱਤੇ ਜਾਂਦੇ ਨੇ। ਇਹ ਕੋਈ ਆ ਮਤਲਬ ਪਹਿਲੀ ਵਾਰ ਨਹੀਂ ਸੁਣਨ ਨੂੰ ਮਿਲ ਰਿਹਾ ਹੋਵੇਗਾ, ਆਮ ਤੌਰ ਤੇ ਇਹ ਕਈ ਵਾਰ ਮੀਡੀਆ ਦੇ ਵਿੱਚ ਗੱਲਾਂ ਨਿਕਲ ਕੇ ਆਈਆਂ ਨੇ। ਔਰ ਇਹ ਵੀ ਸਾਰਿਆਂ ਨੂੰ ਪਤਾ ਹੈ ਕਿ karsewa ਵਾਲੇ ਬਾਬੇ ਜਿੱਥੇ ਇੱਕ ਵਾਰ ਬਹਿ ਜਾਂਦੇ ਨੇ, ਫਿਰ ਛੇਤੀ ਛੇਤੀ ਉੱਥੋਂ ਚਾਲੇ ਨਹੀਂ ਪਾਉਂਦੇ, ਛੇਤੀ ਛੇਤੀ ਉੱਥੋਂ ਉਹ ਤੰਬੂ ਤੇ ਆਪਣਾ ਜਿਹੜਾ ਲਾਮ ਲਸ਼ਕਰ ਹੈ ਉਹ ਚੱਕਦੇ ਨਹੀਂ ਹੈ। ਉਹ ਉੱਥੇ ਹੀ ਕੰਮ ਕਿਸੇ ਨਾ ਕਿਸੇ ਤਰੀਕੇ ਨਾਲ ਚੱਲਦਾ ਰਹਿੰਦਾ ਹੈ। ਇੱਕ ਕੰਮ ਦੀ ਸੇਵਾ ਨੇਪਰੇ ਚੜ੍ਹਦੀ ਹੈ ਤਾਂ ਦੂਸਰਾ ਕੰਮ ਛੇੜ ਦਿੱਤਾ ਜਾਂਦਾ ਹੈ। karsewa ਲਗਾਤਾਰ ਚੱਲਦੀ ਰਹਿੰਦੀ ਹੈ ਤੇ ਲੋਕਾਂ ਦਾ ਜਿਹੜਾ ਚੰਦਾ ਹੈ, ਦਾਨ ਹੈ, ਉਹ ਵੀ ਉਸੇ ਤਰੀਕੇ ਨਾਲ ਚੱਲਦਾ ਰਹਿੰਦਾ ਹੈ। ਇਹ ਵੀ ਸਾਰਿਆਂ ਨੂੰ ਪਤਾ ਹੈ। ਪਰ ਸਵਾਲ ਇੱਥੇ ਇਹ ਹੈ ਕਿ ਇਹਨਾਂ ਦੋਨਾਂ ਧਿਰਾਂ ਦੇ ਵਿੱਚੋਂ ਸਹੀ ਕੌਣ ਹੈ ਤੇ ਗਲਤ ਕੌਣ ਹੈ? ਕੀ ਇਹ ਸਰਕਾਰ ਦਾ ਕੰਮ ਨਹੀਂ ਹੈ ਕਿ ਜਿਹੜਾ ਇਨਫਰਾਸਟਰਕਚਰ ਹੈ, ਬੁਨਿਆਦੀ ਇਨਫਰਾਸਟਰਕਚਰ ਜਿਹਨੂੰ ਕਿਹਾ ਜਾਂਦਾ ਹੈ, ਉਹ ਤਾਂ ਸਰਕਾਰ ਨੇ ਹੀ ਪ੍ਰੋਵਾਈਡ ਕਰਨਾ ਹੁੰਦਾ ਹੈ। ਸੜਕਾਂ ਬਣਾਉਣੀਆਂ, ਨਵੀਆਂ ਬਣਾਉਣੀਆਂ ਤੇ ਪੁਰਾਣੀਆਂ ਦੀ ਮੁਰੰਮਤ ਕਰਨੀ, ਇਹ ਸਰਕਾਰਾਂ ਦਾ ਹੀ ਕੰਮ ਹੈ। ਲੇਕਿਨ ਸਰਕਾਰ ਦੇ ਹੱਥ ਖੜ੍ਹੇ ਨੇ ਕਿਉਂਕਿ ਸਰਕਾਰ ਦੇ ਕੋਲ ਪੈਸਾ ਨਹੀਂ ਹੈ। ਕਰਜ਼ਾ ਪਹਿਲਾਂ ਹੀ ਲੱਖਾਂ ਕਰੋੜਾਂ ਦਾ ਪੰਜਾਬ ਸਿਰ ਚੜ੍ਹਿਆ ਹੋਇਆ ਹੈ, ਉਧਰੋਂ ਕੇਂਦਰ ਨੇ ਕਰਜ਼ਾ ਹੋਰ ਨਵਾਂ ਲੈਣ ਦੀ ਜਿਹੜੀਆਂ ਸ਼ਰਤਾਂ ਨੇ ਉਹ ਟਾਈਟ ਕਰ ਦਿੱਤੀਆਂ ਨੇ, ਸੀਮਾ ਨੂੰ ਵੀ ਘਟਾ ਦਿੱਤਾ ਹੈ, ਕੰਟਰੋਲ ਵਿੱਚ ਲਿਆਂਦਾ ਹੈ ਤਾਂ ਕਿ ਬੇਲੋੜਾ ਕਰਜ਼ਾ ਨਾ ਲਿਆ ਜਾ ਸਕੇ ਤੇ ਜਿੰਨੀ ਲੋੜ ਹੈ ਉਨਾ ਹੀ ਕਰਜ਼ਾ ਪੰਜਾਬ ਸਰਕਾਰ ਨੂੰ ਮਿਲੇਗਾ। ਤੇ ਫਿਰ ਇਹ ਕੰਮ ਕਿਵੇਂ ਹੋਏਗਾ? ਲੇਕਿਨ ਜੇ ਇਹ ਕੰਮ ਸ਼ੁਰੂ ਹੋ ਗਿਆ ਕਿ ਲੋਕ ਸਾਰੇ ਕੰਮ ਆਪਣੇ ਹੱਥਾਂ ਵਿੱਚ ਲੈਣ ਲੱਗ ਗਏ, ਸੜਕਾਂ ਦਾ ਨਿਰਮਾਣ ਵੀ ਲੋਕਾਂ ਨੇ ਹੀ ਕਰਨਾ ਹੈ ਤੇ ਉੱਥੇ ਟੈਕਸ ਵੀ ਲੋਕ ਹੀ ਇਕੱਠਾ ਕਰਨਗੇ, toll ਵੀ ਲੋਕ ਹੀ ਇਕੱਠਾ ਕਰਨਗੇ, ਤਾਂ ਫਿਰ ਇਹ ਸੂਬਾ ਜਾਵੇਗਾ ਕਿੱਧਰ ਨੂੰ? ਇਹ ਵੀ ਬਹੁਤ ਵੱਡਾ ਸਵਾਲ ਹੈ। ਜੇ ਸਾਰਾ ਕੁਛ ਹੀ ਸਰਕਾਰ ਦਾ ਕੰਮ ਲੋਕਾਂ ਨੇ ਆਪਣੇ ਹੱਥ ਵਿੱਚ ਲੈ ਲਿਆ, ਫਿਰ ਸਰਕਾਰ ਕੀ ਕਰੇਗੀ ਜਾਂ ਸਰਕਾਰਾਂ ਦੀ ਲੋੜ ਕੀ ਰਹਿ ਜਾਏਗੀ? ਪਹਿਲਾਂ ਵੀ ਤੁਸੀਂ ਇਹ ਖਬਰ ਸੁਣੀ ਹੋਊਗੀ ਕਿ ਜਦੋਂ ਕਿਸਾਨਾਂ ਨੇ ਮੋਰਚਾ ਲਾਇਆ ਹੋਇਆ ਸੀ ਖਨੌਰੀ ਤੇ ਸ਼ੰਭੂ ਵਿਖੇ, ਤਾਂ ਜਿਹੜਾ ਦੂਸਰੀਆਂ ਬਦਲਵੇਂ ਰੂਟ ਲਏ ਜਾ ਰਹੇ ਸੀ, ਉੱਥੋਂ ਵੀ ਇੱਕ ਪਿੰਡ ਦੇ ਸਰਪੰਚ ਨੇ toll ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਸੀ ਕਿ ਇਹ ਪੁਲ ਜਿਹੜਾ ਹੈ ਪੰਚਾਇਤ ਨੇ ਬਣਾਇਆ ਹੈ, ਇਹ ਸਰਕਾਰ ਨੇ ਨਹੀਂ ਬਣਾਇਆ, ਇੱਥੋਂ ਜੋ ਵੀ ਗੱਡੀ ਲੰਘੇਗੀ ਉਸ ਤੋਂ ਅਸੀਂ toll ਇਕੱਠਾ ਕਰਾਂਗੇ। ਬਾਅਦ ਵਿੱਚ ਉਸ ਦੀ ਗ੍ਰਿਫਤਾਰੀ ਵੀ ਹੋਈ ਸੀ। ਲੇਕਿਨ ਕੀ ਜਿਹੜਾ ਇਹ ਡੇਢ ਸਾਲ ਤੋਂ ਲੰਮਾ ਸਮੇਂ ਤੋਂ ਕੰਮ ਚੱਲ ਰਿਹਾ ਹੈ, ਹੁਣ ਤੱਕ ਸਰਕਾਰ ਸੁੱਤੀ ਪਈ ਸੀ? ਹੁਣ ਤੱਕ ਜਦੋਂ ਇਹ ਕੰਮ ਸ਼ੁਰੂ ਹੋਇਆ ਸੀ, ਜਦੋਂ ਸੜਕ ਦਾ ਨਿਰਮਾਣ ਕਰਨ ਦਾ karsewa ਵਾਲੇ ਬਾਬਿਆਂ ਵੱਲੋਂ ਐਲਾਨ ਕੀਤਾ ਗਿਆ ਸੀ, ਉਦੋਂ ਹੀ ਸਰਕਾਰ ਹਰਕਤ ਦੇ ਵਿੱਚ ਕਿਉਂ ਨਹੀਂ ਆਈ? ਉਹਨਾਂ ਨੂੰ ਰੋਕ ਕੇ ਲੋਕਾਂ ਨੂੰ ਕਿਉਂ ਨਹੀਂ ਭਰੋਸਾ ਦਿੱਤਾ ਗਿਆ ਕਿ ਇਹ ਕੰਮ ਸਰਕਾਰ ਕਰੇਗੀ ਔਰ ਜਲਦੀ ਤੋਂ ਜਲਦੀ ਕਰੇਗੀ? ਇਹ ਕੰਮ ਸਰਕਾਰ ਨੇ ਕਿਉਂ ਨਹੀਂ ਕੀਤੇ? ਇਹ ਵੀ ਸਵਾਲ ਖੜ੍ਹੇ ਹੁੰਦੇ ਨੇ। ਖੈਰ, ਕਿਹਨੂੰ ਸਹੀ ਕਹਿਣਾ ਹੈ, ਕਿਹਨੂੰ ਗਲਤ ਕਹਿਣਾ ਹੈ, ਇਹਦੇ ਬਾਰੇ ਤਾਂ ਚਰਚਾ ਲੋਕਾਂ ਦੇ ਵਿੱਚ ਹੁੰਦੀ ਰਹੇਗੀ। ਹਰ ਇੱਕ ਦਾ ਆਪਣਾ ਆਪਣਾ ਮਤ ਹੈ, ਆਪਣੇ ਆਪਣੇ ਵਿਚਾਰ ਨੇ। ਪਰ ਇਹ ਗੱਲ ਜ਼ਰੂਰੀ ਹੈ ਕਿ ਸਰਕਾਰ ਆਪਣੇ ਬਣਦੇ ਕੰਮ ਜਿਹੜੇ ਨੇ, ਉਹਦੇ ਆਪਣੇ ਹਿੱਸੇ ਜੋ ਕੰਮ ਆਉਂਦੇ ਨੇ, ਉਹ ਤਨਦੇਹੀ ਨਾਲ ਪੂਰੇ ਕਰੇ, ਤਾਂ ਹੀ ਲੋਕਾਂ ਦਾ ਵਿਸ਼ਵਾਸ ਸਰਕਾਰ ਦੇ ਵਿੱਚ ਬਣਿਆ ਰਹੇਗਾ। ਤੇ ਜੇ ਉਹ ਵਿਸ਼ਵਾਸ ਸਰਕਾਰਾਂ ਦੇ ਵਿੱਚ ਟੁੱਟ ਜਾਂਦਾ ਹੈ, ਜੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਸਾਨੂੰ ਸਾਰਾ ਕੁਝ ਖੁਦ ਹੀ ਕਰਨਾ ਪਏਗਾ, ਆਪ ਹੀ ਇਕੱਠੇ ਹੋ ਕੇ ਕਰਨਾ ਪਏਗਾ। ਫਿਰ ਸਰਕਾਰ ਜਿਹੜਾ ਹੈ ਆਪਣਾ ਵਿਸ਼ਵਾਸ ਗਵਾ ਲਏਗੀ ਤੇ ਜਦੋਂ ਸਰਕਾਰ ਦਾ ਵਿਸ਼ਵਾਸ ਜਿਹੜਾ ਹੈ ਉਹ ਲੋਕਾਂ ਦੇ ਉੱਪਰ ਟੁੱਟ ਜਾਂਦਾ ਹੈ ਤਾਂ ਫਿਰ ਹਾਲਾਤ ਹੋਰ ਵਿਗੜਦੇ ਨੇ, ਉਹ ਸੁਧਰਦੇ ਨਹੀਂ, ਇਹ ਆਪਾਂ ਸਾਰਿਆਂ ਨੂੰ ਪਤਾ। ਸੋ ਉਮੀਦ ਕਰਦੇ ਹਾਂ ਸਰਕਾਰ ਆਪਣੇ ਜ਼ਿੰਮੇਵਾਰੀਆਂ ਤੇ ਖਰੀ ਉਤਰੇਗੀ, ਆਪਣੀਆਂ ਜ਼ਿੰਮੇਵਾਰੀਆਂ ਨੂੰ ਜਲਦ ਪੂਰਾ ਕਰੇਗੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।